ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾ ਜਸਪਾਲ ਸਿੰਘ ਕੁਆਦ ਜੀ ਅੱਜ ਜੋ ਮੈਂ ਨੂੰ ਲੈ ਰਹੇ ਹਾਂ 30 ਅੱਜ ਅਸੀਂ ਮਮਰੰਡਨ ਜਿਹੜਾ ਦੇਣ ਆਏ ਆ ਜੀ ਉਹ ਜਿਹੜੇ ਉਹ ਮਹੀਨੇ ਦੇ ਦਿਨ ਹੁੰਦੇ ਆ ਤੁਹਾਨੂੰ ਪਤਾ ਸ਼ਹੀਦੀ ਦਿਹਾੜੇ ਮਹਾਰਾਜੀ ਕਰਪਾ ਨਾਲ ਧੰ ਸ੍ਰੀ ਗੁਰੂ ਤੇਗ ਬਹਾਦਰ ਪਾਸ਼ਾ ਮਹਾਰਾਜ ਦੀ ਸ਼ਹੀਦੀ ਦੇ ਸ਼ੁਰੂ ਹੋ ਚੁੱਕੇ ਆ ਸਾਡੇ ਸ੍ਰੀ ਮਾਚਵਾੜਾ ਸਾਹਿਬ ਵਿਖੇ ਜੋ 23 24 25 ਦਾ ਉੱਥੇ 22 23 24 25 ਤੱਕ ਸਭਾ ਮਨਾਈ ਜਾਂਦੀ ਆ ਸ੍ਰੀ ਮਾਛੋੜਾ ਸਾਹਿਬ ਉਸ ਕਰਕੇ ਅਸੀਂ ਐਸ ਡੀ ਐਮ ਸਾਹਿਬ ਨੂੰ ਇਹ ਦੇਣ ਆਏ ਤੇ ਤੇ ਨਾਲ ਡੀ ਐਸ ਪੀ ਸਾਹਿਬ ਨੂੰ ਤੇ ਪੂਰੇ ਪ੍ਰਸ਼ਾਸਨ ਨੂੰ ਰਿਕਵੈਸਟ ਕਰਦੇ ਆ ਕਿ ਪਿਛਲੀ ਵਾਰ ਪ੍ਰਸ਼ਾਸਨ ਨੇ ਸਾਥ ਦਿੱਤਾ ਸਾਡਾ ਹੈ ਪਰ ਕੋਈ ਦਿੱਕਤਾਂ ਸਾਨੂੰ ਬਹੁਤ ਆਈਆਂ ਇੱਕ ਤਾਂ ਇਹ ਆਈਆਂ ਕਿਉਂਕਿ ਅਸੀਂ ਹਰੇਕ ਸਾਲ ਲਿਖ ਕੇ ਦੇ ਕੇ ਜਾਂਦੇ ਆ ਜਿਵੇਂ ਕਿ ਉੱਥੇ ਕੁਝ ਹੁੱਲੜਬਾਜ ਲੋਕ ਜਿਹੜੇ ਆਪਣੇ ਧਰਮ ਦਾ ਕਤਾਬਾਂ ਵੰਡਣੀਆਂ ਉਹ ਵੀ ਉਹ ਲੋਕ ਧਰਮੀ ਤਾਂ ਕਹਿ ਨਹੀਂ ਸਕਦਾ ਮੈਂ ਜਿਹੜੇ ਜਿਨ੍ਹਾਂ ਨੂੰ ਕਾਨੂੰਨਿਕ ਤੌਰ ਤੇ ਸਜ਼ਾਾਂ ਵੀ ਮਿਲੀਆਂ ਹੋਈਆਂ ਨੇ ਜਾਂ ਉਹਨਾਂ ਦੇ ਕੇਸ ਵਗੈਰਾ ਕਾਨੂੰਨਿਕ ਤੌਰ ਤੇ ਚੱਲਦੇ ਆ ਉਹ ਆਪਣਾ ਪ੍ਰਚਾਰ ਕਰਦੇ ਸੀ ਉੱਥੇ ਜਿਵੇਂ ਕਿ ਰਾਮਪਾਲ ਦੇ ਬੰਦੇ ਐਦਾਂ ਕੁਝ ਹੋਰ ਵੀ ਸੋ ਨਾਲ ਜਿਹੜੀਆਂ ਮਾਸ ਸ਼ਰਾਬ ਦੇ ਠੇਕੇ ਜਿਹੜੇ ਚੰਡੋਲ ਜਾਂ ਹੁੱਲੜਵਾਜ ਲੋਕ ਉੱਥੇ ਜਾ ਕੇ ਉਹਨਣਵਾਜੀ ਕਰਦੇ ਨੇ ਉੱਚੀ ਉੱਚੀ ਲਾ ਕੇ ਟਰੈਕਟਰਾਂ ਤੇ ਗੰਦੇ ਗਾਣੇ ਵੀ ਕਈ ਲਾਉਂਦੇ ਆ ਪਰ ਪਾਸ਼ਾ ਦੀ ਕਿਰਪਾ ਜ਼ਰੂਰ ਹੋਈ ਆ ਵੀ ਐਤਕੀ ਪਿਛਲੀ ਵਾਰ ਵੀ ਉਹ ਤੋਂ ਪਿਛਲੀ ਵਾਰ ਥੋੜਾ ਜਿਆਦਾ ਸੀ ਪ੍ਰਸ਼ਾਸਨ ਨੇ ਕੰਟਰੋਲ ਕੀਤਾ ਤੇ ਕੁਝ ਨੌਜਵਾਨ ਸੁਧਰੇ ਨੇ ਮੈਂ ਧੰਨਵਾਦ ਕਰਦਾ ਉਹਨਾਂ ਨੌਜਵਾਨ ਵੀਰਾਂ ਦਾ ਜਿਹੜੇ 17 ਸੇ ਜਾ ਕੇ ਵੀ ਆਉਂਦੇ ਆ ਪਰ ਉਹ ਨਾਲ ਸਾਡਾ ਸਹਿਯੋਗ ਵੀ ਦਿੰਦੇ ਆ ਵੀ ਜਿਵੇਂ ਟਰੈਕਟਰਾਂ ਕੋ ਉੱਚੀ ਉੱਚੀ ਸਪੀਕਰ ਕਹੇ ਤੇ ਬੰਦ ਕਰ ਲੈਂਦੇ ਆ ਮੈਂ ਬੇਨਤੀ ਕਰਦਾ ਸਮੂਹ ਆਪਣੇ ਸਿੱਖਾ ਵੀਰਾਂ ਨੂੰ ਤੇ ਹੋਰ ਵੀ ਸਾਰੇ ਵੀਰਾਂ ਭੈਣਾਂ ਨੂੰ ਜਿਹੜੇ ਗੁਰਦੁਆਰਾ ਸਾਹਿਬ ਸ੍ਰੀ ਚਰਨ ਕਬਲ ਸਾਹਿਬ ਆਉਣਗੇ ਸ੍ਰੀ ਚਰਨ ਕਬਲ ਸਾਹਿਬ ਜਿੰਨੇ ਵੀ ਮਾਛੌੜਾ ਸਾਹਿਬ ਦੇ ਗੁਰਦੁਆਰੇ ਆ ਸ਼ਾਂਤੀ ਨਾਲ ਆਈਏ ਸ਼ਰਧਾ ਨਾਲ ਆਈਏ ਤੇ ਭਾਵਨਾ ਨਾਲ ਆਈਏ ਤਾਂ ਜੋ ਆਪਾਂ ਸ਼ੀਧੀ ਦੇ ਸਾਡੇ ਜਿਹੜੇ ਆ ਉਹ ਮਨਾ ਸਕੀਏ ਭਾਵੇਂ ਫਤੇਗੜ ਸਾਹਿਬ ਆ ਭਾਵੇਂ ਸ੍ਰੀ ਚਮਕੌਰ ਸਾਹਿਬ ਵੀ ਸਵਾ ਮਨਾਈ ਜਾਣੀਆਂ ਉੱਥੇ ਵੀ ਮੈਂ ਦਾਸ ਵੱਲੋਂ ਬੇਨਤੀ ਆ ਇਹ ਸਾਰੀ ਸੰਗਤ ਨੂੰ ਪੂਰੇ ਸਿੱਖ ਜਗਤ ਔਰ ਪੂਰੀ ਦੁਨੀਆ ਨੂੰ ਜਿੱਥੇ-ਜਿੱਥੋਂ ਵੀ ਕਿਹੜੇ-ਕਿਹੜੇ ਧਰਮ ਦੇ ਵੀਰ ਭੈਣ ਭਰਾ ਸਾਡੇ ਆਉਣਗੇ ਵੀ ਪੂਰੀ ਸ਼ਰਧਾ ਨਾਲ ਸਿਰ ਟਾ ਕੇ ਸੇਕ ਧਰਮ ਦੀ ਮਰਿਆਦਾ ਨੂੰ ਫੋਲੋ ਕਰਦੇ ਆਓ ਨਾ ਕਿ ਉੱਤੇ ਤੁਸੀਂ ਕੋਈ ਸ਼ਰਾਬ ਪੀ ਕੇ ਜਿਵੇਂ ਕਿ ਇੱਕ ਜ਼ਰੂਰੀ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਤੁਹਾਡੇ ਮੁਲਾਜ਼ਮ ਕੋਸ ਸਾਡੇ ਸਿੰਘਾਂ ਨੇ ਫੜੇ ਸੀਗੇ ਇਹਨਾਂ ਸ਼ਰਾਬ ਪੀਤੀ ਹੋਈ ਸੀ ਸੋ ਐਤ ਕੀ ਐਸਾ ਨਾ ਹੋਵੇ ਅਸੀਂ ਉਹਨਾਂ ਦੀ ਵਰਦੀ ਦੇਖ ਕੇ ਕਾਨੂੰਨ ਚ ਰਹਿੰਦੇ ਹੋਏ ਉਹਨਾਂ ਨੂੰ ਸਮਝਾਇਆ ਪਰ ਤੁਹਾਨੂੰ ਪਤਾ ਕਿ ਜਿਹੜੇ ਵਰਦੀ ਪਾਈ ਹੋਵੇ ਉਹ ਕਈ ਵਾਰ ਰੋਪ ਵੀ ਬੋ ਰੱਖਦਾ ਵੀ ਮੈਨੂੰ ਕਿਹਨੇ ਕੋਸ ਕਹਿ ਲੈਣਾ ਐਤ ਕਿ ਅਸੀਂ ਵਰਦੀ ਲਾਵਾਂਗੇ ਉਹਦੀ ਆਪਣੇ ਕੋਲ ਰੱਖਾਂਗੇ ਥਾਣੇ ਅਗੇ ਐਸਡੀਐਮ ਸਾਹ ਨੂੰ ਡੀਐਸਪੀ ਸਾਹ ਨੂੰ ਦਵਾਂਗੇ ਪਰ ਉਹਨੂੰ ਨੰਗਾ ਕਰਕੇ ਤੋੜਾਂਗੇ ਉੱਥੋਂ ਇਸ ਕਰਕੇ ਸਾਡੀ ਬੇਨਤੀ ਹੈ ਇਹੋ ਜਿਹਾ ਕੰਮ ਨਾ ਕੋਈ ਹੋਵੇ ਕਿਉਂਕਿ ਉੱਥੇ ਸਿੱਖਾਂ ਦੀਆਂ ਭਾਵਨਾਵਾਂ ਜੁੜੀਆਂ ਨੇ ਛੀਦੀ ਦਿਹਾੜੇ ਨੇ ਏਡੀ ਏਡੀਆਂ ਕੁਰਬਾਨੀਆਂ ਸਾਡੇ ਖਾਤਰ ਧੰਨ ਬਾਬਾ ਅਜੀਤ ਸਿੰਘ ਜੀ ਬਾਬਾ ਜੁਝਾਰ ਸਿੰਘ ਜੀ ਬਾਬਾ ਜੋਰਾਵਰ ਸਿੰਘ ਜੀ ਬਾਬਾ ਫਤਿਹ ਸਿੰਘ ਜੀ ਤੇ ਸਾਡੀ ਮਾਤਾ ਮਤਾ ਗੁਜਰ ਕੌਰ ਜਗਤ ਮਾਤਾ ਦਸ਼ਮੇਸ਼ ਵਿਦਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਵੇਂ ਕਿਲਾ ਆਨੰਦਪੁਰ ਸਭ ਦਾ ਛੱਡ ਕੇ ਆਉਂਦੇ ਆ ਬੜੇ ਦਰਦ ਪਈ ਇਤਿਹਾਸ ਆ ਤੇ ਮਹੀਨਾ ਐ ਇਸ ਕਰਕੇ ਇਲੈਕਸ਼ਨਾਂ ਦਾ ਟਾਈਮ ਵੀ ਜਿਹੜਾ ਹਾਂਜੀ 15 ਦਿਨ ਮਨਾਇਆ ਜਾਂਦਾ ਇਲੈਕਸ਼ਨ ਵੀ ਇਹੀ ਦਿਨਾਂ ਦੇ ਵਿੱਚ ਨੇ ਕਿਵੇਂ ਦੇਖਦੇ ਨੇ ਜਿਹੜੇ ਇਲੈਕਸ਼ਨ ਨਹੀਂ ਸੀ ਹੋਣੇ ਚਾਹੀਦੇ ਮੈਂ ਨਹੀਂ ਚਾਹੁੰਦਾ ਵੀ ਇਦਾਂ ਤੁਸੀਂ ਇਦਾਂ ਲੋਕਾਂ ਨੇ ਫਿਰ ਜਦੋਂ ਇਲੈਕਸ਼ਨ ਵਿੱਚ ਆਉਣਗੇ ਇਹ ਲੋਕਾਂ ਨੇ ਇਹ ਤਾਂ ਜਿਹੜੇ ਪਾਰਟੀ ਵਾਜ ਲੋਕ ਹੁੰਦੇ ਨੇ ਕਿਸੇ ਵੀ ਕੋਈ ਪਾਰਟੀ ਆ ਇਹਨਾਂ ਦਾ ਤਾਂ ਨਹੀਂ ਰੁਕਦੇ ਇਹ ਬੰਦੇ ਸ਼ਰਾਬਾਂ ਚਲਾਉਣੀਆਂ ਮਾਸਤ ਲਾਉਣੇ ਇਦਾਂ ਦਾ ਕੰਮ ਕਰਦੇ ਨੇ ਅਸੀਂ ਇਹ ਕਹਿੰਦੇ ਆ ਵੀ ਸਰਕਾਰ ਨੂੰ ਵੀ ਚਾਹੀਦਾ ਇਹਨਾਂ ਦਿਨਾਂ 'ਚ ਇਲੈਕਸ਼ਨ ਰੱਦ ਕੀਤੇ ਜਾਣ ਚੀਤੀ ਦਿਹਾੜਿਆ ਜਿਹੜੇ ਇਲੈਕਸ਼ਨ ਨਾ ਹੋਣ ਜੀ ਸਾਡੀ ਅਪੀਲ ਆ ਸਰਕਾਰ ਨੂੰ ਠੀਕ ਹਾਂਜੀ ਨਾਮ ਦੱਸ ਦਿਓ ਕੋਈ ਗੁਰਪ੍ਰੀਤ ਸਿੰਘ ਖਾਲਸਾ ਜੀ ਅੱਜ ਆਇਓ ਅੱਜ ਦਾ ਕੀ ਕਹਣਾ ਤੁਹਾਨੂੰ ਅੱਜ ਐਸਡੀਐਮ ਸਾਹਿਬ ਦਫ਼ਤਰ ਸਾਰੇ ਇਕੱਠੇ ਹੋਏ ਆਂ ਔਰ ਅਸੀਂ ਮਾਛੂਆੜਾ ਸਾਹਿਬ ਦੀ ਜੋ ਆਪਣੇ ਸਿੱਧੀ ਜੁੜ ਮੇਲ ਸ਼ੁਰੂ ਹੋਣ ਲੱਗਿਆ ਆ ਆਪਣੇ 22 23 24 25 ਉਸ ਦੇ ਸਬੰਧ ਵਿੱਚ ਅਸੀਂ ਉਰੇ ਆਏ ਸੀਗੇ ਕਮਰੰਡਰ ਬੈਕਗ੍ਰਾਉਂਡ ਵਿੱਚ ਕੀ ਕੀ ਲਿਖਿਆ ਗਿਆ ਬਦੋ ਉਹਦੇ ਵਿੱਚ ਜਿਹੜੀ ਮੀਟ ਦੀਆਂ ਦੁਕਾਨਾਂ ਜਾਂ ਆਪਣੇ ਦਾਰੂ ਦੇ ਠੇਕੇ ਵਗੈਰਾ ਜਾਂ ਚੰਡੋਲ ਵਗੈਰਾ ਜਿਹੜੇ ਅੱਜਕੱਲ ਤੰਬਾਕੂ ਦੀਆਂ ਦੁਕਾਨਾਂ ਵੀ ਇਹ ਬੰਦ ਕਰਵਾਈਆਂ ਜਾਣ ਚਾਰੇ ਪਾਸੇ ਇਹ ਕੀ ਲੱਗਦਾ ਹਰ ਸਾਲ ਤੁਹਾਨੂੰ ਲੈਣਾ ਪੈਂਦਾ ਇਹ ਪ੍ਰਸ਼ਾਸਨ ਕੋਲ ਕੋਈ ਰੂਲ ਨਿਮਾਉਂਦਾ ਨਹੀਂ ਇਹ ਤਾਂ ਜੀ ਹੁਣ ਪ੍ਰਸ਼ਾਸਨ ਨੂੰ ਆਪ ਵੀ ਚਾਹੀਦਾ ਹਨਾ ਵੀ ਇਹ ਜਿਹੇ ਚੀਜ਼ਾਂ ਨਹੀਂ ਹੁਣ ਕਿਉਂਕਿ ਪਤਾ ਹੀ ਹੈ ਹਰ ਸਾਲ ਬਣਾਇਆ ਬਿਲਕੁਲ ਜੀ ਬਿਲਕੁਲ ਇਹ ਵੀ ਤੁਹਾਨੂੰ ਆਣਾ ਪੈਂਦਾ ਅਰਜ਼ੀ ਮੰਗਾ ਦੇਣੇ ਬਿਲਕੁਲ ਇਹ ਪੱਕੇ ਤੌਰ ਤੇ ਬੰਦ ਹੋਣਾ ਚਾਹੀਦਾ ਜੀ ਸਮਰਾਲੇ ਵਾਲੇ ਕੀ ਕਹਿ ਰਹੇ ਸਮਰਾਲੇ ਵਾਲੇ ਵੀ ਅਸੀਂ ਕਹਾਂਗੇ ਵੀ ਇੱਥੇ ਵੀ ਗੁਰੂ ਸਾਹਿਬ ਆਏ ਨੇ ਵੀ ਇੱਥੇ ਵੀ ਜਿਹੜੀਆਂ ਦੁਕਾਨਾਂ ਨੇ ਉਹ ਚਾਰ ਜਣ ਬੰਦ ਹੋਣੀਆਂ ਚਾਹੀਦੀਆਂ ਨੇ ਜੀ ਠੀਕੇ ਸਭ ਕੋਲ ਆ ਠੀਕੇ ਹੋ ਠੀਕੇ ਹੋਗੇ ਮੀਡੀਆ ਦੀਆਂ ਦੁਕਾਨਾਂ ਹੋ ਗਈਆਂ ਜਿਹੜੇ ਤਬਾਕੂ ਦੀਆਂ ਦੁਕਾਨਾਂ ਹੋ ਗਈਆਂ ਹਨਾ ਇੱਥੇ ਵੀ ਤਿੰਨ ਚਾਰ ਦਿਨ 22 21 21 22 23 24 ਦਿਨ ਮਾ ਛੋੜਾ ਸਾਹਿਬ ਦੇ ਜੋ ਵੀਡੀਓ ਦਾ ਖੁੱਲ੍ਹੇ ਮੇਲੇ ਦਾ ਕੀ ਕਾਰਵਾਈ ਹੋਵੇ ਦੇਖੋ ਕਾਰਵਾਈ ਤਾਂ ਹੁਣ ਪ੍ਰਸ਼ਾਸਨ ਨੇ ਦੇਖਣਾ ਹੋਣਾ ਵੀ ਜੇ ਸਿੰਘਾਂ ਨੂੰ ਚੁੱਪ ਕਰਾਉਣਾ ਇਹ ਤਾਂ ਪ੍ਰਸ਼ਾਸਨ ਦੇ ਉੱਪਰ ਛਿੜਤੀ ਆ ਅਸੀਂ ਸ਼ਾਂਤੀ ਤਾਂ ਹੁਣ ਪ੍ਰਸ਼ਾਸਨਿਕ ਕਾਇਮ ਰੱਖਣੀ ਆ ਉੱਥੇ ਇਲੈਕਸ਼ਨਾਂ ਦੇ ਬਾਰੇ ਜਾਮ ਕਰਕੇ ਸ਼ੁਰੂ ਆ ਪੰਜੀ ਜਲਦੀ ਇਲੈਕਸ਼ਨ ਜਿਹੜੇ ਹੁਣ ਪਸੇ ਚੀਜ਼ ਦੀ ਜਿਹੜੇ ਚੱਲ ਰਹੇ ਨੇ ਇਲੈਕਸ਼ਨ ਵੀ ਚੱਲਦੇ ਨੇ ਦੇਖੋ ਇਹਦੇ ਵਿੱਚ ਤਾਂ ਹੁਣ ਆਪਾਂ ਨੂੰ ਪਤਾ ਹੀ ਆ ਵੀ ਇਹਨਾਂ ਨੇ ਤਾਂ ਜਿਹੜੇ ਇਲੈਕਸ਼ਨ ਹੋ ਰਿਹਾ ਇਹਦੇ ਵਿੱਚ ਤਾਂ ਮੀਡ दारू ਇਹਨਾਂ ਨੇ ਚਲਾਉਣੀ ਚਲਾਉਣੀ ਆ ਪਰ ਅਸੀਂ ਸਰਕਾਰ ਨੂੰ ਬੇਨਤੀ ਇਹ ਕਰਦੇ ਆਂ ਵੀ ਇਹਨੂੰ ਇਥੋਂ ਡਿਲੇ ਕੀਤਾ ਜਾਵੇ ਸੀਨੀ ਜੋੜ ਮੇਲ ਤੋਂ ਬਾਅਦ ਹੀ ਇਲੈਕਸ਼ਨਾਂ ਦਾ ਟਾਈਮ ਦਿੱਤਾ ਜਾਵੇ ਇਹਨੂੰ ਲੈ ਕੇ ਕੋਈ ਲੈਟਰ ਭੇਜੀਏ ਸਰਕਾਰ ਨੂੰ ਪੀਓ ਵੀ ਜਿਵੇਂ ਹੁਣ ਅਸੀਂ ਆ ਤੁਹਾਡੇ ਮਾਧਿਅਮ ਰਾਹੀਂ মিডিਆ ਦੇ ਮਾਧਿਅਮ ਰਾਹੀਂ ਉਹ ਕਹਿ ਰਹੇ ਆ ਬਾਕੀ ਜਿਵੇਂ ਵੀ ਕੋਈ ਵਿਚਾਰ ਹੋਊਗਾ ਫਿਰ ਅਸੀਂ ਸਾਰੇ ਸੰਗਤਾਂ ਵਾਰਨ ਜਿਵੇਂ ਹੋਊਗਾ ਉਸ ਹਾਵਨਾ ਸੀ ਆਪਣੇ ਵੱਲੋਂ ਲਿਖਤੀ ਦਵਾਂਗੇ ਉਲੜਵਾਜਾਂ ਨੂੰ ਕੀ ਕਹਣਾ ਹੈ ਉਲੜਵਾਜਾਂ ਨੂੰ ਬੇਨਤੀ ਹੈ ਜੀ ਵੀ ਦੇਖੋ ਆਪਣੇ ਸ਼ੀਧੀ ਜੋਣ ਦਿਹਾੜੇ ਨੇ ਇਹ ਵੀ ਆਪਾਂ ਪਿਆਰ ਸਤਿਕਾਰ ਨਾਲ ਮਨਾਈਏ ਉਲੜਵਾਜੀ ਨਾ ਕਰੀਏ ਤਾਂ ਜ਼ਿਆਦਾ ਬਿਹਤਰ ਹੈ